Lal Qila ਦੀ ਫਸੀਲ ਤੋਂ ਕੇਂਦਰ ਸਰਕਾਰ ਨੇ ਜਿਹੜਾ ਅੱਜ ਇੱਕ ਵੱਡਾ ਇਰਾਦਾ ਜ਼ਾਹਰ ਕੀਤਾ ਹੈ, ਕਹਿ ਲਈਏ ਕਿ ਮੁੜ ਦੁਹਰਾਇਆ, ਦੇਸ਼ ਦੇ ਵਿੱਚ ਇੱਕ ਰਾਸ਼ਟਰ ਇੱਕ ਚੋਣ ਤੇ ਧਰਮ ਨਿਰਪੱਖ Civil Code, ਇਸ ਮਾਮਲੇ ਦੇ ਕਹਿਣ ਦਾ ਭਾਵ ਕੇਂਦਰ ਸਰਕਾਰ ਦੇ ਇਸ ਇਰਾਦੇ ਦੇ ਕਿਹੜੇ ਸਿਆਸੀ ਜਾਂ ਪ੍ਰਸ਼ਾਸਕੀ ਮਾਇਨੇ ਸਾਹਮਣੇ ਆਉਣਗੇ ਜਾਂ ਮੰਨੇ ਜਾ ਸਕਦੇ ਨੇ, ਜਿੱਥੇ ਇਸ ਮਾਮਲੇ ਉੱਤੇ ਅੱਜ ਦੇ ਇਸ ਐਪੀਸੋਡ ਦੇ ਵਿੱਚ ਅਸੀਂ ਚਰਚਾ ਕਰਾਂਗੇ। ਤੇ ਨਾਲ ਕੇਂਦਰ ਸਰਕਾਰ ਨੇ ਕਹਿਣ ਦਾ ਭਾਵ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਜਦੋਂ ਕੌਮੀ ਝੰਡਾ ਲਹਿਰਾਉਣ ਦੀ ਰਸਮ ਨਿਭਾਈ ਤਾਂ ਜਿਹੜਾ ਵੱਡਾ ਇੱਕ ਹੋਰ ਫਖਰ ਜ਼ਾਹਰ ਕੀਤਾ ਕਿ ਭਾਰਤ ਮੋਬਾਇਲ ਬਣਾਉਣ, ਕਹਿਣ ਦਾ ਭਾਵ ਕਿ ਮੋਬਾਇਲ ਦੇ ਨਿਰਮਾਤਾ ਦੇ ਵਿੱਚ ਆਤਮ ਨਿਰਭਰ ਹੋ ਗਿਆ ਤੇ ਨਾਲ ਹੀ ਭਾਰਤ ਨੇ ਜਿਹੜੀ ਹੁਣ ਵੀਹ ਸੌ ਛੱਤੀ ਦੇ ਵਿੱਚ Olympic ਕਰਵਾਉਣ ਦੀ ਜਿਹੜੀ ਉਹ ਪੈੜ, ਉਹ ਕਹਿਣ ਦਾ ਭਾਵ ਕਿ ਕਦਮ ਅੱਗੇ ਵਧਾ ਰਹੇ ਨੇ। ਇਸ ਸਾਰੇ ਮਾਮਲੇ ਉੱਤੇ ਚਰਚਾ ਲਈ ਸਾਡੇ ਨਾਲ ਖਾਸ ਤੌਰ ਤੇ ਜੁੜੇ ਨੇ ਉੱਘੇ ਵਿਸ਼ਵ ਚਿੰਤਕ ਤੇ ਸਿਆਸੀ ਮਾਹਰ ਪ੍ਰੋਫੈਸਰ ਡਾਕਟਰ ਹਰਵਿੰਦਰ ਸਿੰਘ ਭੱਟੀ ਸਾਹਿਬ। ਸੋ ਸਭ ਤੋਂ ਪਹਿਲਾਂ ਭੱਟੀ ਸਾਹਿਬ, ਚੈਨਲ e-Mission Punjabi ਨੂੰ ਤੁਹਾਡਾ ਸਵਾਗਤ, welcome.
ਜੀ ਪਿੰਟੂ ਸਾਹਿਬ, ਸਤਿ ਸ੍ਰੀ ਅਕਾਲ। ਸਰੋਤਿਆਂ ਨੂੰ, ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਡਾਕਟਰ ਸਾਹਿਬ, ਧਰਮ ਨਿਰਪੱਖ Civil Code, ਕਹਿਣ ਦਾ ਭਾਵ ਕਿ ਯੂਨੀਵਰਸਲ Civil Code ਉੱਤੇ ਪਿਛਲੇ ਸਮੇਂ ਇਹ ਕੇਂਦਰ ਸਰਕਾਰ ਦੇ ਗਲਿਆਰਿਆਂ ਦੇ ਵਿੱਚ ਵੱਡੇ ਪੱਧਰ ਉੱਤੇ ਚਰਚਾ ਚੱਲ ਰਹੀ ਸੀ ਤੇ ਨਾਲ ਇੱਕ ਰਾਸ਼ਟਰ ਇੱਕ ਚੋਣ, ਇਹਦੇ ਉੱਤੇ ਵੀ ਐਕਸਰਸਾਈਜ਼ ਕੇਂਦਰ ਸਰਕਾਰ ਨੇ ਵੱਡੇ ਪੱਧਰ ਉੱਤੇ ਕੀਤੀ ਹੈ। ਅੱਜ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਨੇ ਜਦੋਂ ਦੇਸ਼ ਦਾ ਜਿਹੜਾ ਕੌਮੀ ਆਜ਼ਾਦੀ ਦਿਹਾੜਾ ਸੀ ਉਹਦੇ ਉੱਤੇ ਇਰਾਦਾ ਜਿਹੜਾ ਜ਼ਾਹਰ ਕੀਤਾ ਹੈ ਕਿ ਰਾਸ਼ਟਰ ਇਹਨਾਂ ਦੋ ਮਾਮਲਿਆਂ ਦੇ ਵਿੱਚ ਅਗਲੇ ਸਮੇਂ ਵੱਡੇ ਪੱਧਰ ਉੱਤੇ ਕਦਮ ਵਧਾ ਰਿਹਾ। ਆਪਾਂ ਇਹਨਾਂ ਦੋ ਮਾਮਲਿਆਂ ਨੂੰ ਲੈ ਕੇ ਕਿਵੇਂ ਦੇਖਦੇ ਹਾਂ ਸਿਆਸੀ ਜਾਂ ਪ੍ਰਸ਼ਾਸਕੀ ਜਿਹੜੇ ਮਾਇਨੇ ਆ? ਜੀ
ਪਿੰਟੂ ਸਾਹਿਬ, ਦੇਖੋ, ਭਾਰਤੀ ਜਨਤਾ ਪਾਰਟੀ ਦਾ ਜਾਂ ਪਹਿਲਾਂ ਇਹਦਾ ਨਾਂ ਜਨਸੰਘ ਹੁੰਦਾ ਸੀ, ਉਦੋਂ ਤੋਂ ਹੀ ਉਹਨਾਂ ਦਾ ਏਜੰਡਾ ਹੈ ਔਰ ਉਹ ਕਹਿੰਦੇ ਸੀ ਵੀ ਦੇਸ਼ ਹੈ ਜਿਹੜਾ ਉਹਨੂੰ ਯੂਨੀਫਾਰਮ ਕਰਨਾ ਚਾਹੀਦਾ ਹੈ।
ਹੂੰ
ਉਹਦੇ ਵਿੱਚ ਬਹੁਤ ਸਾਰੇ ਉਹਨਾਂ ਦੇ ਪਹਿਲਾਂ ਇੱਕ ਤਿੰਨ ਸੌ ਸੱਤਰ ਧਾਰਾ ਨੂੰ ਖਾਰਜ ਕਰਨਾ, Ayodhya ਦੇ ਵਿੱਚ ਇੱਕ ਮੰਦਿਰ ਬਣਾਉਣਾ ਤੇ ਆਹ ਜਿਹੜਾ ਸਿਟੀਜ਼ਨ ਕਾਨੂੰਨ ਸੀ ਏ ਏ ਜਿਹੜਾ ਸੀਗਾ ਉਹ ਉਹਦਾ ਪੋਪੂਲੇਸ਼ਨ ਰਜਿਸਟਰ ਦਾ, ਫਿਰ ਇਹ ਸੀਗਾ ਕਿ ਯੂਨੀਫਾਰਮ Civil Code ਵਿਆਹ ਦੇ ਮਾਮਲੇ ਦੇ ਵਿੱਚ, ਤੇ ਪਲੱਸ ਜਿਹੜਾ ਆ ਇੱਕ ਰਾਸ਼ਟਰ ਇੱਕ ਚੋਣ ਦਾ, ਇਹ ਉਹਦੇ ਏਜੰਡੇ ਦਾ ਹਿੱਸਾ ਹੈ।
ਹੂੰ ਜੀ।
ਬੜੀ ਦਿਲਚਸਪ ਗੱਲ ਹੈ, ਕਈ ਵਾਰੀ ਬੰਦੇ ਦੇ ਇੱਛਾਵਾਂ ਸਾਰੀਆਂ ਪੂਰੀਆਂ ਕਰ ਦਿੰਦਾ ਪਰਮਾਤਮਾ ਕਈ ਵਾਰੀ, ਪਰ ਉਹ ਇਸ ਤਰੀਕੇ ਦੇ ਨਾਲ ਪੂਰੀਆਂ ਹੁੰਦੀਆਂ ਨੇ ਕਿ ਮਤਲਬ ਉਹਦੇ 'ਚ ਉਹ ਸਵਾਦ ਨਹੀਂ ਆਉਂਦਾ।
ਹੂੰ
ਤਾਂ ਪੂਰੀ ਹੋ ਜਾਂਦੀ ਹੈ, ਪਰ ਜਿਹੜਾ ਸੋਚਿਆ ਹੁੰਦਾ ਵੀ ਉਹਦੇ ਚੋਂ ਪਤਾ ਨਹੀਂ ਕੀ ਨਿਕਲਿਆ ਹੋਊਗਾ, ਉਹ ਨਹੀਂ ਨਿਕਲਦਾ। ਹੁਣ ਤਿੰਨ ਸੌ ਸੱਤਰ ਧਾਰਾ ਦਾ ਆਪਾਂ ਦੇਖ ਰਹੇ ਹਾਂ ਵੀ ਟੈਰਰਿਜ਼ਮ ਹਟ ਜਾਊਗਾ ਜੀ, ਫਲਾਨਾ ਦਾ ਟੈਰਰਿਜ਼ਮ ਹਟਿਆ ਨਾ, ਉਹ ਲੋਕ ਹੋਏ, ਤਿੰਨ ਹਿੱਸਿਆਂ ਚੋਂ ਵੰਡਤਾ ਹੈ।
ਹੂੰ
ਪਰ ਜਿਹੜਾ ਕਹਿੰਦੇ ਸੀ ਕਸ਼ਮੀਰ ਨੂੰ ਸਵਰਗ ਬਣਾ ਦਾਂਗੇ, ਇਲੈਕਸ਼ਨਾਂ ਨਹੀਂ ਕਰਾਉਣ ਜੋਗੇ, ਜਿੱਥੇ ਇਲੈਕਸ਼ਨਾਂ ਮਾੜੀ ਮੋਟੀਆਂ ਕਰਾਈਆਂ ਉੱਥੇ ਬੀਜੇਪੀ ਦਾ ਬੰਦਾ ਨਹੀਂ ਕੋਈ ਖੜਾ ਹੋਇਆ। ਸੋ ਉਹ ਸਿੱਟੇ ਉਹੋ ਜਿਹੇ ਨਿਕਲਦੇ ਨੇ।
ਹੂੰ
ਸਭ ਤੋਂ ਕਲਾਸਿਕ ਗੱਲ ਜਿਹੜੀ ਹੋਈ ਉਹ Ayodhya ਮੰਦਿਰ ਦੀ ਹੋਈ।
ਹੂੰ
ਮੰਦਰ ਬਣਿਆ ਬਾਅਦ ਚ, ਚੋਣ ਪਹਿਲਾਂ ਲੱਗ ਗਿਆ। ਤੋ ਸ਼ੰਕਰਾਚਾਰੀਆ ਗੁੱਸੇ ਹੋ ਗਏ, ਪਾਪੂਲੇਸ਼ਨ ਉੱਥੇ ਦੀ ਦੁਖੀ ਹੋ ਗਈ ਜਿਹੜੀ ਪਬਲਿਕ ਸੀਗੀ, ਉਹਨਾਂ ਨੇ ਇਹਨਾਂ ਦਾ ਬੰਦਾ ਹਰਾ ਦਿੱਤਾ ਜਿਹੜਾ ਕੈਂਡੀਡੇਟ ਸੀ, ਮਤਲਬ Ayodhya 'ਚ ਹੀ ਹਾਰ ਗਏ।
ਹੂੰ ਹੂੰ ਜੀ ਜੀ ਬਿਲਕੁਲ।
ਇਹ ਏਜੰਡੇ ਜਿਹੜੇ ਸੋਚ ਕੇ ਜਿਵੇਂ ਉਸ ਟਾਈਮ ਨਾ ਨਾਅਰੇ ਸੀ ਅਸਲ ਦੇ ਵਿੱਚ, ਇਹ ਚਾਹੁੰਦੇ ਸੀ ਪੋਲਰਾਈਜੇਸ਼ਨ ਕਰਨੀ ਹਿੰਦੂ ਔਰ ਮੁਸਲਿਮ ਦੇ, ਉਹ ਕਰ ਲਈ, ਉਹ ਠੀਕ ਹੈ, ਉਹਦੇ ਨਾਲ ਰਾਜ ਭਾਗ ਵੀ ਮਿਲ ਗਿਆ, ਤੀਜੀ ਟਰਮ ਵੀ ਮਿਲ ਗਈ ਹੈ ਇੱਕ ਕਿਸਮ ਦੇ ਨਾਲ। ਪਰ ਜੋ ਅਸੀਂ ਵੀ ਅਸੀਂ ਇੱਦਾਂ ਕਰ ਦਾਂਗੇ, ਸਵਰਗ ਬਣਾ ਦਾਂਗੇ, ਉਹ ਨਹੀਂ ਹੁੰਦਾ ਹੁੰਦਾ ਅਕਸਰ। ਸੋ ਜਿਹੜਾ ਇਹ ਦੋ ਹਿੱਸੇ ਨੇ ਇਹਦੇ, ਇੱਕ ਤਾਂ ਜਿਹੜੀ ਮਤਲਬ ਯੂਨੀਫਾਰਮ Civil Code ਹੈ ਕਿ ਵਿਆਹ ਦੇ ਇੱਕੋ ਹੀ ਕਾਨੂੰਨ ਹੋਣ ਸਾਰੀਆਂ ਕਮਿਊਨਿਟੀਜ਼ ਦੇ ਵਿੱਚ। ਉਹ ਪਤਾ ਨਹੀਂ ਇਹ ਪਹਿਲਾਂ ਅਨਪੜ੍ਹਾਂ ਦੀ ਪਾਰਟੀ ਹੈ, ਕਿਸੇ ਨੇ ਦੱਸਿਆ ਨਹੀਂ ਹੋਣਾ ਇਹਨਾਂ ਨੂੰ।
ਹੂੰ
ਜੇ ਮਾੜਾ ਮੋਟਾ ਵੀ ਭੋਰਾ ਸਮਾਜ ਵਿਗਿਆਨ ਪੜ੍ਹਿਆ ਹੁੰਦਾ ਤਾਂ ਇਹਨਾਂ ਨੂੰ ਸਮਝ ਆ ਜਾਂਦੀ ਵੀ ਇੱਦਾਂ ਨਹੀਂ ਹੋ ਸਕਦਾ ਹੁੰਦਾ।
ਹੂੰ ਜੀ
ਕਾਨੂੰਨ ਬਣਨਗੇ, ਕਾਨੂੰਨ ਦਾ ਮਕਸਦ ਮੇਨ ਮੋਟੇ ਤੌਰ 'ਤੇ ਸੀਗਾ ਵੀ ਜਿਹੜੇ ਤਿੰਨ ਤਲਾਕ ਦਾ ਮੁਸਲਮਾਨਾਂ ਦਾ ਜਿਹੜਾ ਵੱਖਰਾ ਰੂਲ ਹੈ ਵੀ ਉਹ ਨਾ ਹੋਵੇ। ਜਦੋਂ ਕਨਸਟੀਟਿਊਸ਼ਨ ਬਣਿਆ ਉਦੋਂ ਵੀ ਕਾਫੀ ਰੌਲਾ ਪਿਆ ਸੀ ਇਹ ਗੱਲ ਦਾ, ਕਿਉਂਕਿ ਭਾਰਤ ਦੇ ਵਿੱਚ ਜੇ ਤੁਸੀਂ ਦੇਖੋ ਬਹੁਤ ਵੱਡੀ ਡਾਈਵਰਸਿਟੀ ਹੈ ਭਿੰਡਰ ਸਾਹਿਬ, ਸੋਚ ਵੀ ਨਹੀਂ ਸਕਦੇ ਤੁਸੀਂ।
ਜੀ ਜੀ ਜੀ।
ਮੈਂ ਖੁਦ ਜਦੋਂ ਪਤਾ ਨਹੀਂ ਸੀ ਇਹ ਗੱਲ ਦਾ, ਜਦੋਂ ਮੈਂ ਕਿਨਸ਼ਿਪ ਦਾ ਪਰਚਾ ਹੁੰਦਾ ਸਾਡੇ ਇੱਕ, ਮੈਂ ਪੜ੍ਹਾਉਣ ਲੱਗਿਆ, ਮੈਨੂੰ ਉਦੋਂ ਸਮਝ ਆਈ।
ਹੂੰ ਹੂੰ ਜੀ ਬਿਲਕੁਲ ਬਿਲਕੁਲ ਜੀ। ਹੂੰ
ਮੈਂ ਤੁਹਾਨੂੰ ਐਗਜ਼ਾਮਪਲ ਦੇ ਤੌਰ 'ਤੇ ਦੱਸਦਾ ਕਿ ਸਾਊਥ ਦੇ ਵਿੱਚ ਨਾਇਰਸ ਦਾ ਇੱਕ ਗਰੁੱਪ ਹੈ ਤੇ ਅਸੀਂ ਕਹਿੰਦੇ ਹਾਂ ਕਿ ਬਹੁ ਪਤਨੀ ਬਹੁਪਤੀ ਵਿਆਹ ਹੈ, ਪੋਲੀ ਪੋਲੀ ਐਂਟਰੀ ਕਹਿੰਦੇ ਹਾਂ ਅਸੀਂ ਉਹਨੂੰ, ਕਿ ਇੱਕ ਔਰਤ ਨੂੰ ਜ਼ਿਆਦਾ ਪਤੀ ਰੱਖਣ ਦਾ ਅਧਿਕਾਰ ਹੈ।
ਹੂੰ ਜੀ। ਹੂੰ ਹੂੰ ਹੂੰ
ਅੰਦਾਜ਼ਾ ਲਾ ਸਕਦੇ ਹੋ ਕਿ ਬਾਰਾਂ ਤੱਕ ਪਤੀ ਹੋ ਸਕਦੇ,
ਓਕੇ ਜੀ।
ਮਤਲਬ ਬਾਰਾਂ ਤੱਕ ਪਤੀ ਹੋ ਸਕਦੇ ਨੇ। ਪਿਤਾ ਦੀ ਕੋਈ ਸੰਸਥਾ ਨਹੀਂ, ਕਿਉਂਕਿ ਪਤੀ ਦਾ ਪਤਾ ਹੀ ਨਹੀਂ ਵੀ ਕਿਹਦਾ ਹੈ। ਮਾਮੇ ਭਾਣਜੇ ਦਾ ਰਿਸ਼ਤਾ ਹੈ, ਜਿਹੜੀ ਜ਼ਮੀਨ ਹੈ, ਜਿਹੜੀ ਪ੍ਰਾਪਰਟੀ ਹੈ, ਉਹ ਮਾਂ ਤੋਂ ਆਪਣੀ ਧੀ ਨੂੰ ਜਾਂਦੀ ਹੈ। ਪਰ ਵਿਆਹ ਤੋਂ ਉਪਰੰਤ ਕੁੜੀ ਨਹੀਂ ਪੇਕੇ ਆਪਣੇ ਸਹੁਰੇ ਜਾਂਦੀ, ਬੰਦਾ ਸਹੁਰੇ ਹੀ ਆਉਂਦਾ ਇਸ ਜਿਹੜਾ ਵਿਆਹਿਆ ਹੋਇਆ।
ਹੂੰ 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 ਜੀ ਜੀ।
ਆਂਧਰਾ ਦੇ ਵਿੱਚ, ਕਰਨਾਟਕਾ ਦੇ ਵਿੱਚ ਕੁਛ ਗਰੁੱਪ ਐਸੇ ਨੇ ਜਿਨ੍ਹਾਂ 'ਚ ਮਾਮੇ ਭਾਣਜੀ ਦਾ ਵਿਆਹ ਹੁੰਦਾ ਹੈ।
ਹੂੰ
ਪੰਡਤਾਂ ਦੇ ਵਿੱਚ, ਬ੍ਰਾਹਮਣਾਂ 'ਚ ਸੱਤ ਗੋਤ ਛੱਡੇ ਜਾਂਦੇ। ਕੁਝ ਗਰੁੱਪ ਆਪਣੇ ਨੇ, ਜਿਵੇਂ ਪੰਜਾਬ ਦੇ ਵਿੱਚ ਆਮ ਤੌਰ ਤੇ ਸਾਰਿਆਂ ਦਾ ਲਗਭਗ ਚਾਰ ਗੋਤ ਛੱਡ ਕੇ ਅਸੀਂ ਵਿਆਹ ਕਰਦੇ, ਬਾਹਰ ਵਿਆਹ ਨਹੀਂ ਕਰਦੇ, ਜਾਤ ਦੇ ਵਿੱਚ ਹੀ ਵਿਆਹ ਹੁੰਦਾ ਹੈ।
ਹੂੰ
ਇਹ ਇਹ ਯੂਨੀਵਰਸਲ ਰੂਲ ਹੈ ਲਗਭਗ। ਹਿਮਾਚਲ ਦੇ ਵਿੱਚ ਜੌਨਸਰ ਬਾਵਰ ਏਰੀਏ ਦੇ ਵਿੱਚ ਤਿੰਨ ਤਿੰਨ ਪਤੀ ਰੱਖ ਸਕਦੀਆਂ ਨੇ ਔਰਤਾਂ, ਇਕੱਠੇ ਵੀ ਰੱਖ ਸਕਦੀਆਂ ਨੇ, ਅਲੱਗਾ ਅਲੱਗਾ ਵੀ ਮਤਲਬ ਹੋ ਸਕਦਾ। ਇੱਦਾਂ ਹੀ ਬਹੁ ਪਤਨੀ ਵਿਆਹ ਵੀ ਹੈ, ਇੱਕ ਤੋਂ ਵੱਧ ਮਤਲਬ ਪਤਨੀਆਂ ਵੀ ਰੱਖੀਆਂ ਜਾ ਸਕਦੀਆਂ। ਉਹ ਦੇ ਟਰਾਈਬਸ ਦੇ, ਜਾਤਾਂ ਦੇ ਬਹੁਤ ਵੱਖਰੇ ਵੱਖਰੇ ਰੂਲ।
ਹੂੰ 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 ਹੂੰ
ਇਹ ਭਰਮ ਹੈ ਅਸਲ 'ਚ। ਇਹ ਪਹਿਲਾਂ ਜਦੋਂ ਕਿਉਂਕਿ ਅਸੀਂ ਅੰਗਰੇਜ਼ਾਂ ਤੋਂ ਰਾਜ ਲਿਆ, ਔਰ ਰਾਜ ਜ਼ਿਆਦਾਤਰ ਤੁਸੀਂ ਦੇਖੋਗੇ ਸਾਡੇ ਜਿਹੜੇ ਰਾਜ ਕਰਨ ਵਾਲੇ ਪਹਿਲੇ ਬੰਦੇ ਸੀ ਨਾ, ਉਹਨੇ ਅੰਗਰੇਜ਼ਾਂ ਦਾ ਕਾਨੂੰਨ ਕਹਿੰਦੇ ਹੁੰਦੇ ਸੀ ਵਲਾਇਤ ਪਾਸ ਕਰ ਲਿਆ, ਲਾਅ ਪੜ੍ਹ ਆ ਜਾਂਦੇ ਸੀ।
ਹੂੰ ਹੂੰ ਹੂੰ
ਤੁਸੀਂ ਕਿਸੇ ਦਾ ਨਾਂ ਲਓ, ਨਹਿਰੂ, ਗਾਂਧੀ, ਗੋਖਲੇ, ਜਿਨਾਹ, ਅੰਬੇਦਕਰ, ਸਭ ਦੇ ਸਭ ਵਕੀਲ ਸੀਗੇ।
ਹੂੰ ਵਲੈਤ ਵਲੈਤ ਪਾਸ ਵਾਲੇ ਜੀ।
ਉਹਨਾਂ ਨੇ ਕਨਸਟੀਟਿਊਸ਼ਨ ਬਣਾਇਆ, ਵਕੀਲਾਂ ਨੂੰ ਇਹ ਭਰਮ ਹੋ ਗਿਆ ਵੀ ਕਾਨੂੰਨ ਬਣਾਉਣ ਨਾਲ ਸਮਾਜ ਚੇਂਜ ਹੋ ਜਾਂਦਾ।
ਹੂੰ ਜੀ।
ਇਹ ਠੀਕ ਹੈ ਕਿ ਕਿਸੇ ਹੱਦ ਤੱਕ ਕਾਨੂੰਨ ਬਣਾਉਣ ਨਾਲ ਸਮਾਜਿਕ ਚੇਂਜ ਆਉਂਦੀ ਹੈ, ਤਬਦੀਲੀ ਆਉਂਦੀ ਹੈ, ਪਰ ਤੁਸੀਂ ਹੁਣ ਕੱਲ੍ਹ ਤੋਂ ਮਤਲਬ ਕਾਨੂੰਨ ਬਣਾ ਦਿਓ, ਕੱਲ੍ਹ ਤੋਂ ਸਾਰੇ ਲੋਕ ਸ਼ਰੀਫ ਹੋ ਜਾਣਗੇ ਤਾਂ ਸ਼ਰੀਫ ਹੋ ਜਾਣਗੇ?
ਹੂੰ
ਤੇ ਦੇਖੋ ਨਾ ਇਹ ਗੱਲ। ਸੋ ਇਹ ਇਹ ਕੁਛ ਨਾ ਮੇਰਾ ਖਿਆਲ ਹੈ ਵੀ ਕਿਸੇ ਨੇ ਇਹਨਾਂ ਨੂੰ ਕਮਲੀ ਸਲਾਹ ਦੇ ਦਿੱਤੀ।
ਹੂੰ
ਉਹ ਚਲੋ ਠੀਕ ਹੈ, ਯੂਨੀਫਾਰਮ ਵੈਸੇ ਤਾਂ ਵਿਆਹ ਸਾਡੇ ਕਚਹਿਰੀਆਂ 'ਚ ਰਜਿਸਟਰ ਹੋ ਜਾਂਦਾ ਜਾ ਕੇ, ਕੋਈ ਐਸੀ ਗੱਲ ਨਹੀਂ, ਪਰ ਵਿਆਹਾਂ ਦੇ ਜਿਹੜੇ ਤੌਰ ਤਰੀਕੇ ਨੇ, ਵਿਆਹਾਂ ਦੇ ਜਿਹੜੇ ਮਤਲਬ ਮੇਟ ਸਿਲੈਕਸ਼ਨ ਜਿਹਨੂੰ ਅਸੀਂ ਕਹਿੰਦੇ ਹਾਂ, ਪਤੀ ਜਾਂ ਪਤਨੀ ਚੁਣਨ ਦੇ ਜਿਹੜੇ ਤਰੀਕੇ ਨੇ, ਉਹ ਬਹੁਤ ਹੀ ਵੱਖਰੇ ਨੇ, ਬਹੁਤ ਕਮਿਊਨਿਟੀਜ਼ ਦੇ ਵਿੱਚ ਵੱਖਰੇ ਨੇ।
ਹੂੰ
ਸੋ ਇਸ ਕਰਕੇ ਇਹ ਇਹ ਪੰਗਾ ਲੈਣ ਵਾਲੀ ਗੱਲ ਹੈ ਔਰ ਇਹਦੇ ਰਿਜ਼ਲਟ ਨੇ ਜਿਹੜੇ ਉਹ ਚੰਗੇ ਨਹੀਂ ਨਿਕਲਣਗੇ।
ਹੂੰ ਹੂੰ
ਬਣਾ ਲੈਣਗੇ ਕਾਨੂੰਨ, ਕਾਨੂੰਨ ਬਣਾਉਣ ਨੂੰ ਤਾਂ ਕੀ ਲੱਗਦਾ ਪਾਰਲੀਮੈਂਟ 'ਚ ਜੇ ਆਪੋਜੀਸ਼ਨ ਵਾਕਆਊਟ ਕਰ ਜੂ, ਵੱਧ ਤੋਂ ਵੱਧ ਨਹੀਂ ਵਾਕਆਊਟ ਕਰੂਗੀ ਤਾਂ ਉਹਨੂੰ ਸਸਪੈਂਡ ਕਰਕੇ ਕਰ ਲੈਣਗੇ। ਪਹਿਲਾਂ ਵੀ ਕਿੰਨੇ ਕਾਨੂੰਨ ਬਣਾਏ ਨੇ, ਪਰ ਕਾਨੂੰਨ ਬਣਨ ਨਾਲ ਆਪਣੇ ਆਪ 'ਚ ਕੁਛ ਨਹੀਂ ਹੋ ਜਾਂਦਾ ਹੁੰਦਾ। ਇਹਨਾਂ ਨੂੰ ਚਾਹੀਦਾ ਮਤਲਬ ਤੁਸੀਂ ਆਪਣੇ, ਇਹ ਬਹੁਤ ਧੱਕਾ ਹੋਇਆ ਮੈਂ ਸਮਝਦਾ, ਸਮਾਜਿਕ ਪੱਧਰ 'ਤੇ ਬਹੁਤ ਧੱਕਾ ਹੋਇਆ। ਹਰਿਆਣੇ ਦੇ ਵਿੱਚ, ਪੰਜਾਬ ਦੇ ਵਿੱਚ ਅੰਗਰੇਜ਼ਾਂ ਦੇ ਟਾਈਮ ਦੀ ਜਿੰਨੇ ਸਰਵੇ ਨੇ, ਇੱਥੇ ਟਰਾਈਬ ਅਲੱਗਾ ਸੀ, ਜਾਤਾਂ ਅਲੱਗਾ ਸੀ, ਕਬੀਲੇ ਆਪਾਂ ਕਹਿੰਦੇ ਹਾਂ ਮਤਲਬ ਸ਼ਰੀਕਾ ਕਬੀਲੇ, ਕਬੀਲੇ ਆਪਣੇ ਆਪ ਦੇ ਸੀਗੇ, ਜਾਤਾਂ ਲੈ ਉਹਨਾਂ ਦਾ ਬਿਲਕੁਲ ਸਟਰਕਚਰ ਵੱਖਰਾ ਹੈ ਕਬੀਲਿਆਂ ਦਾ।
ਹੂੰ
ਅੱਛਾ, ਉਹ ਅਸੀਂ ਬਾਅਦ ਵਿੱਚ ਖਤਮ ਕਰਤੇ, ਆਪਣੀ ਕਮਿਸ਼ਨ ਬਣਾ ਕੇ, ਇੱਥੇ ਹੈ ਹੀ ਨਹੀਂ ਜੀ ਉਹ। ਉਹਨਾਂ ਨੂੰ ਮਰਜ ਕਰਤਾ ਐਸਸੀਜ਼ ਦੇ ਵਿੱਚ, ਉਹਨਾਂ ਦੀ ਬੜੀ ਥੋੜ੍ਹੀ ਥੋੜ੍ਹੀ ਗਿਣਤੀ ਹੈ ਵਿਚਾਰਿਆਂ ਦੀ, ਉਹ ਫਿਰ ਪੜ੍ਹ ਲਿਖ ਨਹੀਂ ਸਕੇ ਉਸ ਤਰੀਕੇ ਦੇ ਨਾਲ, ਕੰਪੀਟ ਨਹੀਂ ਕਰਦੇ। ਰਿਜ਼ਰਵੇਸ਼ਨ 'ਚ ਵੀ ਤਾਂ ਕੰਪੀਟੀਸ਼ਨ ਹੁੰਦਾ ਨਾ।
ਹੂੰ ਜੀ ਜੀ ਜੀ।
ਲੋਕ ਨੇ ਜਿਵੇਂ ਜਾਟਾਂ ਦਾ ਸੀ, ਐਜੂਕੇਸ਼ਨਲੀ ਬੈਕਵਰਡ ਨੇ, ਅਦਰਵਾਈਜ਼ ਉਹ ਡੋਮੀਨੈਂਟ ਕਾਸਟ ਹੈ। ਮੀਨਿਆਂ ਦਾ ਉੱਥੇ ਰਾਜਸਥਾਨ ਦੇ ਵਿੱਚ ਸੀ। ਮਤਲਬ ਅਸੀਂ ਕੋਈ ਸਮਾਜਿਕ ਪੱਧਰ 'ਤੇ ਆਪਣੇ ਸਮਾਜ ਨੂੰ ਨਹੀਂ ਸਮਝਿਆ, ਵੋਟ ਬੈਂਕ ਦੇ ਹਿਸਾਬ ਨਾਲ ਸਮਝਿਆ। ਚਾਹੀਦਾ ਤਾਂ ਹੁੰਦਾ ਵੀ ਜੇ ਤੁਸੀਂ ਲੋਕਾਂ ਦਾ ਭਲਾ ਕਰਨਾ ਹੈ, ਜਿਸ ਵੀ ਖਿੱਤੇ ਦੇ ਲੋਕ ਨੇ, ਜਿਸ ਵੀ ਟਾਈਪ ਦੇ ਲੋਕ ਨੇ, ਉਹਨਾਂ ਦੇ ਜਿਹੜੇ ਪੁਰਾਣੇ ਰੀਤੀ ਰਿਵਾਜ ਨੇ, ਉਹਨਾਂ ਦੀ ਪਹਿਲੀ ਗੱਲ ਤਾਂ ਇੱਜ਼ਤ ਕਰੋ, ਕਦਰ ਕਰੋ, ਉਹਨਾਂ ਨੂੰ ਸਮਝੋ।
ਹੂੰ
ਪਰ ਜੇ ਗਲਤ ਨੇ ਕੋਈ, ਜਿਵੇਂ ਸਤੀ ਪ੍ਰਥਾ ਸੀ, ਉਹਦੇ ਲਈ ਸਮਾਜਿਕ ਸੁਧਾਰ ਲਹਿਰ ਦੀ ਲੋੜ ਹੁੰਦੀ ਹੈ ਕਿ ਤੁਸੀਂ ਉਹਨਾਂ ਨੂੰ ਅਵੇਅਰ ਕਰੋ ਕਿ ਭਾਈ ਆਹ ਤੁਹਾਡਾ ਰਿਵਾਜ ਐਵੇਂ ਹੀ ਗਲਤ ਹੈ। ਤਿੰਨ ਤਲਾਕ ਤਾਂ ਤੁਸੀਂ ਕਿਉਂ ਤਿੰਨ ਤਿੰਨ ਔਰਤਾਂ ਨੂੰ ਕਿਉਂ ਇੰਨਾ ਨੀਵਾਂ ਰੱਖਿਆ ਹੋਇਆ?
ਹੂੰ
ਪਰ ਉਹਨਾਂ ਨੂੰ ਸੋਝੀ ਦੇ ਕੇ ਤੁਸੀਂ ਠੀਕ ਕਰ ਸਕਦੇ ਹੋ, ਸਿਰਫ ਕਾਨੂੰਨ ਬਣਾਉਣ ਨਾਲ ਕੁਛ ਨਹੀਂ ਹੁੰਦਾ। ਪਰ ਕਿਉਂਕਿ ਸਰਕਾਰਾਂ ਦੇ ਦਿਮਾਗ ਤੁਹਾਨੂੰ ਪਤਾ ਹੀ ਹੈ ਕਿੱਦਾਂ ਦੇ ਹੁੰਦੇ ਨੇ, ਸੋ ਇਹ ਉਹ ਕਰਨਗੇ।
ਹੂੰ ਹੂੰ
ਦੂਜਾ ਜਿਹੜਾ ਇਸ਼ੂ ਹੈ ਕਿ ਵਨ ਨੇਸ਼ਨ ਵਨ ਮਤਲਬ ਇਲੈਕਸ਼ਨ ਦਾ, ਉਹ ਪਹਿਲਾਂ ਪਹਿਲਾਂ ਇੱਦਾਂ ਹੀ ਸੀ, ਚੱਲਦੀ ਸੀ, ਕਿਉਂਕਿ ਅਸੀਂ ਫੈਡਰਲ ਸਟਰਕਚਰ ਅਪਣਾਇਆ।
ਹੂੰ ਜੀ।
ਪਰ ਸਾਡੇ ਬਾਅਦ ਦੇ ਵਿੱਚ ਕੀ ਹੋਇਆ ਕਿ ਸਰਕਾਰਾਂ ਸਿੱਟਣ ਦਾ ਰਿਵਾਜ ਪੈ ਗਿਆ, ਫਿਰ ਇਲੈਕਸ਼ਨਾਂ ਹੋਣੀਆਂ ਸ਼ੁਰੂ ਹੋ ਗਈਆਂ। ਹੁਣ ਮੈਨੂੰ ਦੱਸਿਆ ਕੱਲ੍ਹ ਸੁੱਖੀ ਜੀ ਆਪਣੇ ਆ ਗਏ ਨੇ ਆਮ ਆਦਮੀ ਪਾਰਟੀ ਦੇ ਵਿੱਚ, ਇਹ ਐਂਟੀ ਡਿਫੈਕਸ਼ਨ ਲਾਅ ਦੇ ਤਹਿਤ ਉਹ ਸੀਟ ਖਾਲੀ ਹੋ ਜਾਣੀ ਹੈ, ਕੀ ਫਿਰ ਉਹ ਇਲੈਕਸ਼ਨ ਦੀ ਵੇਟ ਕਰਨੀ ਪਿਆ ਕਰੂਗੀ?
ਅਲੱਗ ਅਲੱਗ। ਹੂੰ ਹੂੰ
ਇਹਦਾ ਮਤਲਬ ਉਨੀ ਦੇਰ ਗਵਰਨਰੀ ਰਾਜ ਰਿਹਾ ਕਰੂਗਾ।
ਹੂੰ ਜੀ।
ਇੱਕ ਸਟੇਟ ਦੇ ਵਿੱਚ ਹੁੰਦੀ ਹੈ, ਤਾਂ ਮਤਲਬ ਇਹ ਇਹ ਆਪਣੇ ਆਪ 'ਚ ਇਹਦੀ ਪ੍ਰੈਕਟੀਕੇਬਿਲਿਟੀ ਦੇਖਣ ਵਾਲੀ ਗੱਲ ਹੈ। ਵੈਸੇ ਵਧੀਆ ਗੱਲ ਹੈ ਕਿ ਇੱਕੋ ਹੀ ਵਾਰੀ ਹੋ ਜਾਵੇ, ਖਰਚਾ ਵੀ ਘੱਟ ਹੋਵੇ, ਲੋਕ ਵੀ ਘੱਟ ਖੱਜਲ ਹੋਣ, ਕੋਈ ਮਾੜੀ ਗੱਲ ਨਹੀਂ ਹੈ। ਪਰ ਸਾਰਾ ਮੁਲਕ ਸਾਡਾ ਇੱਕ ਤਰ੍ਹਾਂ ਦਾ ਨਹੀਂ ਹੈ। ਮੈਂ ਆਸ ਕਰ ਰਿਹਾ ਸੀ ਕਿ ਮੋਦੀ ਸਾਹਿਬ Lal Qila ਤੋਂ ਗਰਜ ਰਹੇ ਨੇ, ਬੋਲ ਰਹੇ ਨੇ, ਔਰ ਉਹਨੇ ਬੜਾ ਹੋਰ ਸੋਹਣਾ ਕੰਮ ਕੀਤਾ, ਬਹੁਤ ਅੱਛੀ ਗੱਲ ਕਰੀ।
ਹੂੰ
ਉਹ ਔਰਤਾਂ ਬਾਰੇ ਅੱਜ ਬੜਾ ਅੱਛਾ ਬੋਲੇ।
ਹੂੰ ਹੂੰ ਜੀ।
ਸਾਲ ਦੇ ਵਿੱਚ ਬਹੁਤ ਹੀ ਘਟੀਆ ਕਿਸਮ ਦੀ ਘਟਨਾ ਹੋ ਗਈ ਹੈ, ਉਹਦੇ ਤੇ ਸਾਰਾ ਸਾਰੇ ਗੱਲਾਂ ਕਰ ਰਹੇ ਨੇ, ਪਰ ਮਨੀਪੁਰ ਬਾਰੇ ਇੱਕ ਲਫ਼ਜ਼ ਨਹੀਂ ਬੋਲੇ।
ਹੂੰ ਜੀ ਜੀ ਜੀ।
ਜਿੱਥੇ ਹਜ਼ਾਰਾਂ ਦੇ ਇਕੱਠ ਦੇ ਵਿੱਚ ਔਰਤਾਂ ਨੂੰ ਨੰਗੇ ਕਰਕੇ ਜਲੂਸ ਕੱਢਿਆ ਗਿਆ, ਸਾਰੀ ਦੁਨੀਆ 'ਚ ਸਾਡੀ ਬਦਨਾਮੀ ਹੋਈ, ਇੱਕ ਲਫ਼ਜ਼ ਨਹੀਂ ਸਰਿਆ ਉਹਨਾਂ। ਸੋ ਇਹ ਸਾਡੇ ਮਤਲਬ ਮੈਂ ਸਮਝਦਾ ਵੀ ਸਾਡੀ ਸਿਆਸੀ ਜਮਾਤ ਹੈ ਨਾ ਜਿਹੜੀ, ਅਸਲ ਦੇ ਵਿੱਚ ਇਹਨਾਂ ਦਾ ਇਹਨਾਂ ਦੀ ਬੁੱਧੀ ਭ੍ਰਸ਼ਟ ਹੋ ਚੁੱਕੀ ਹੈ ਹੁਣ। ਪਹਿਲਾਂ ਪਹਿਲਾਂ ਤਾਂ ਇਹ ਸੀਗਾ ਕਿ ਚਲੋ ਡਿਵੈਲਪਮੈਂਟ ਹੋ ਰਹੀ ਸੀ, ਨਵਾਂ ਕੰਮ ਸੀ, ਹੋਰ ਸੀ, ਉਹਦੇ 'ਚ ਫਿਰ ਇਹ ਮਤਲਬ ਐਡੇ ਐਡੀਆਂ ਗੱਪਾਂ ਮਾਰਦੇ ਨੇ, ਐਡੇ ਲਾਰੇ ਲਾਉਂਦੇ ਨੇ, ਮਤਲਬ ਪੁੱਛੋ ਹੀ ਕੁਛ ਨਹੀਂ। ਮੋਬਾਈਲ 'ਚ ਕਹਿੰਦੇ ਅਸੀਂ ਆਤਮ ਨਿਰਭਰ ਹੋ ਗਏ, ਮਤਲਬ ਹੁਣ ਚੀਨ ਮੋਬਾਈਲ ਖਤਮ ਹੋ ਜਾਣਗੇ ਇੱਥੋਂ, ਕੋਰੀਅਨ ਮੋਬਾਈਲ ਖਤਮ ਹੋ ਜਾਣਗੇ, ਆਈਫੋਨ ਖਤਮ ਹੋ ਜਾਊਗਾ ਇੰਡੀਆ 'ਚ।
ਹੂੰ ਹਾਂਜੀ, ਸਵਾਲ ਹੈ।
ਮਤਲਬ ਕਿ ਕਿਹੜੇ ਕਿਹੜੀ ਦੁਨੀਆ ਦੀਆਂ ਗੱਲਾਂ ਕਰ ਕਿ ਅਸੀਂ Olympic ਦਾ ਅਸੀਂ ਕਰਾਂਗੇ, ਉਹ ਤੋਂ ਬਾਅਦ ਅਸੀਂ ਫਿਰ ਇੱਦਾਂ ਕਰਾਂਗੇ ਟ੍ਰੇਡਿੰਗ, ਉਹ ਇਹ ਬਿਲਕੁਲ ਉਹੀ ਪੰਦਰਾਂ ਲੱਖ ਖਾਤਿਆਂ 'ਚ ਆਉਣ ਵਰਗੀਆਂ ਗੱਲਾਂ ਨੇ।
ਹੂੰ
ਪ੍ਰੈਕਟੀਕਲੀ ਤੁਸੀਂ ਜਿਹੜਾ ਪੀਰੀਅਡ ਜਿਹੜੇ 'ਚ ਜਿਉਂ ਰਹੇ ਹੋ ਉਹਦੀਆਂ ਮੁਸ਼ਕਲਾਂ ਨੂੰ ਦੇਖੋ, ਉਹਨਾਂ ਨੂੰ ਹੱਲ ਕਰੋ। ਸੋ ਹੁਣ ਦੀ ਬਜਾਏ ਹੁਣ ਦਹਾਕਿਆਂ ਦੇ ਲਾਰੇ ਲੱਗਣ ਲੱਗ ਗਏ ਕਿ ਉਹ ਤੋਂ ਅਗਲੇ ਦਹਾਕੇ 'ਚ ਤਾਂ ਫਿਰ ਅਸੀਂ ਚੰਦ 'ਤੇ ਚੜ੍ਹ ਜਾਣਾ, ਚੰਦ ਤੋਂ ਅੱਗੇ ਫਿਰ ਅਸੀਂ ਮਤਲਬ ਮੰਗਲ ਗ੍ਰਹਿ 'ਤੇ ਚਲੇ ਜਾਣਾ, ਮੰਗਲ ਗ੍ਰਹਿ ਤੋਂ ਅੱਗੇ ਅਸੀਂ ਫਿਰ ਜਿਹੜਾ ਸ਼ੁੱਕਰ ਗ੍ਰਹਿ ਹੈ ਉੱਥੇ ਝੁੱਗੀ ਪਾ ਲਾਂਗੇ ਜਾ ਕੇ।
ਹੂੰ ਜੀ ਬਿਲਕੁਲ।
ਪਰ ਇਹਨਾਂ ਦਾ ਕੋਈ ਮਤਲਬ ਨਹੀਂ ਹੁੰਦਾ।
ਹੂੰ ਹੂੰ
ਕੰਕਰੀਟ ਗੱਲ ਤੁਸੀਂ ਕਰੋ ਕਿ ਇੱਕ ਸੌ ਚਾਲੀ ਕਰੋੜ ਦੇ ਮੁਲਕ ਦੇ ਵਿੱਚੋਂ ਕਿੰਨੇ ਗੋਲਡ ਮੈਡਲ ਆਏ,
ਹੂੰ
ਜਿੱਥੇ ਕੁਝ ਲੱਖਾਂ ਵਾਲੇ ਮਤਲਬ ਜਿਹੜੇ ਮੁਲਕ ਨੇ ਉਹ ਗੋਲਡ ਮੈਡਲ ਲੈ ਗਏ ਨੇ, ਜਿਹਦੀ ਪਾਪੂਲੇਸ਼ਨ ਸਾਡੇ ਤੋਂ ਸੌ ਸੌ ਗੁਣਾ ਘੱਟ ਹੈ ਇੱਕ ਕਿਸਮ ਦੇ ਨਾਲ। ਸ਼ਰਮ ਦੀ ਗੱਲ ਤਾਂ ਇਹ ਹੈ ਅਸਲ 'ਚ, ਇਹਦੇ ਤੇ ਦੱਸਣਾ ਚਾਹੀਦਾ ਸੀ ਕੁਛ।
ਹੂੰ ਹਾਲਾਂਕਿ ਉਹ ਜਿਹੜਾ ਭਾਰਤੀ Olympic ਦਲ ਜਿਹੜਾ ਪੈਰਿਸ ਤੋਂ ਮੁੜਿਆ, ਉਹ ਅੱਜ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨਿਵਾਸ ਸਥਾਨ ਉੱਤੇ ਵੀ ਗਿਆ। ਖੈਰ ਇਹ ਡਾਕਟਰ ਸਾਹਿਬ, ਤੁਸੀਂ ਇੱਕ ਜਿਵੇਂ ਦੱਸ ਰਹੇ ਹੋ ਕਿ ਕਿੰਨੇ ਗੋਲਡ ਮੈਡਲ ਆਏ, ਇਹ ਇੱਕ ਆਪਣੇ ਆਪ ਦੇ ਵਿੱਚ ਸਵਾਲ ਹੈ।
ਹਾਂ, ਸਾਡੇ
ਇੰਡੀਆ ਤੋਂ ਤਾਂ ਵੇਖਿਆ ਜਾਵੇ ਤਾਂ ਗੋਲਡ ਮੈਡਲ ਦੇ ਮਾਮਲੇ ਦੇ ਵਿੱਚ ਤਾਂ ਸੂਚੀ ਪੱਖੋਂ Olympic ਦੀ ਉਹ ਪਾਕਿਸਤਾਨ ਜੰਪ ਮਾਰ ਗਿਆ। ਜੀ।
ਸੋਚਣ ਵਾਲੀ ਗੱਲ ਸਾਡੇ ਇਹ ਹੈ ਕਿ ਅਸੀਂ ਕਿਉਂ ਮਤਲਬ ਇੰਨੇ ਸਾਡੀ ਆਬਾਦੀ ਹੋਣ ਦੇ ਬਾਵਜੂਦ ਅਸੀਂ ਬਾਕੀਆਂ ਦੇ ਮੁਕਾਬਲੇ ਕਿਉਂ ਇਸ ਤਰ੍ਹਾਂ ਮਤਲਬ ਹੀਣੇ ਹੋ ਰਹੇ ਹਾਂ। ਅਸੀਂ ਫਿਰ ਛੋਟਾਪਣ ਨਹੀਂ ਛੱਡਦੇ। ਉਹ ਪਲੇਅਰ ਆ ਗਏ, ਉਹ ਬਿਠਾ ਲਏ, ਪਹਿਲੀ ਵਾਰੀ ਦਸ ਸਾਲਾਂ ਦੇ ਵਿੱਚ leader of opposition Rahul Gandhi ਬਣਿਆ, ਉਹਨੂੰ ਉਹਨਾਂ ਦੇ ਪਿੱਛੇ ਬਿਠਾ ਲਿੱਤਾ ਵੀ ਦੱਸੋ ਕੀ ਫਰਕ ਪੈ ਜਾਊਗਾ ਇਹਦੇ ਨਾਲ। ਅੱਗੇ ਬਿਠਾ ਦਿੰਦੇ ਤਾਂ ਸੋਸ਼ਲ ਮੀਡੀਆ 'ਤੇ ਚਰਚਾ ਹੋ ਰਹੀ ਹੈ, ਲੋਕ ਉਹਦੀ ਫੋਟੋ ਲਾ ਰਹੇ ਨੇ ਕਿ ਜੀ ਉਹਨੂੰ ਪਿੱਛੇ ਬਿਠਾਇਆ ਹੋਇਆ।
ਹੂੰ
ਮਤਲਬ ਹਰ ਗੱਲ ਦੇ ਵਿੱਚ, ਛੋਟੀ ਛੋਟੀ ਗੱਲ ਦੇ ਵਿੱਚ ਆਪਣਾ ਛੋਟਾਪਣ ਛੱਡਣਾ ਨਹੀਂ, ਪਰ ਦਿਖਾਵਾ ਵੱਡੇਪਣ ਦਾ ਕਰਨਾ।
ਹੂੰ ਜੀ। ਹੂੰ
ਮਤਲਬ ਇਹ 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 ਇੱਕ ਸਾਡੇ ਨਾਲ ਰਿਵਾਜ ਬਣ ਗਿਆ ਸਾਡੀ ਸਾਰੀ ਸਿਆਸੀ ਜਮਾਤ ਦਾ। ਪਰ ਚਲੋ ਠੀਕ ਹੈ, ਉਹਨਾਂ ਦਾ ਏਜੰਡਾ ਲਾਗੂ ਕਰਨ, ਪਰ ਮੇਰਾ ਮੇਰੀ ਮਤਲਬ ਇਹ ਓਪੀਨੀਅਨ ਹੈ ਕਿ ਜੇ ਉਹਨਾਂ ਕੋਲ ਕੁਛ ਵੀ ਪੜ੍ਹੇ ਲਿਖੇ ਜਾਂ ਅਕਲਮੰਦ ਬੰਦੇ ਨੇ ਤਾਂ ਪਹਿਲਾਂ ਗਰਾਊਂਡ ਰਿਐਲਿਟੀ ਜ਼ਰੂਰ ਚੈੱਕ ਕਰ ਲੈਣੀ ਚਾਹੀਦੀ ਹੁੰਦੀ ਹੈ। ਸੀ ਏ ਏ ਵੀ ਬਣ ਗਿਆ, ਉਹ ਲਾਗੂ ਹੋ ਗਿਆ, ਤਿੰਨ ਸੌ ਸੱਤਰ ਲਾਗੂ ਹੋ ਗਿਆ। ਮੰਦਿਰ ਦਾ ਜਿਹਨੂੰ ਠੇਕਾ ਦਿੱਤਾ ਸੀ ਉਹਨੂੰ ਪੁੱਛ ਲਿਆ ਵੀ ਭਾਈ ਤੂੰ ਰੇਤਾ ਲਾਇਆ ਕਿ ਕੀ ਲਾਇਆ ਇਹਨੂੰ? ਮਤਲਬ ਜਿਹੜਾ ਕੰਮ ਕਰਨਾ ਹੈ, ਤੁਸੀਂ ਕਹਿ ਰਹੇ ਹੋ ਲੋਕਾਂ ਨੇ ਤੁਹਾਨੂੰ ਮੈਂਡੇਟ ਦੇ ਦਿੱਤਾ, ਕਰੋ ਜੀ ਸਦਕੇ ਕਰੋ, ਪਰ ਇਸ ਤਰੀਕੇ ਨਾਲ ਕਰੋ ਕਿ ਉਹਦਾ ਕਿਸੇ ਨੂੰ ਫਾਇਦਾ ਵੀ ਨਾ ਹੋਵੇ, ਸਿਰਫ ਕੁਝ ਗੁਜਰਾਤੀ ਠੇਕੇਦਾਰਾਂ ਨੂੰ ਫਾਇਦਾ ਨਾ ਨਾ ਹੋਵੇ।
ਹੂੰ ਹੂੰ ਜੀ।
ਮਤਲਬ ਤੁਸੀਂ ਕਮ ਸੇ ਕਮ ਜੇ ਤੁਸੀਂ ਮਤਲਬ ਕਰਨਾ ਹੈ, ਚਲੋ ਮੈਰਿਜ ਦੇ ਐਕਟ ਬਣਾਉਣੇ ਨੇ, ਬਦਲਣੇ ਨੇ, ਕਮਿਊਨਿਟੀਜ਼ ਦੀ ਰਾਏ ਲੈ ਲਓ। ਕੱਲ੍ਹ ਨੂੰ ਆਉਣ, ਝਗੜੇ ਹੋਣ, ਫੇਰ ਵਕੀਲਾਂ ਦੀਆਂ ਫੀਸਾਂ ਲੋਕ ਦਿੰਦੇ ਫਿਰ ਉਹਨਾਂ ਨਾਲੋਂ ਬੈਟਰ ਤੁਸੀਂ ਲਾਗੂ ਨਾ ਕਰ ਸਕੋ।
ਹੂੰ
ਉਹਦੇ ਨਾਲੋਂ ਬੈਟਰ ਇਹ ਹੈ ਕਿ ਤੁਸੀਂ ਜਿੱਥੇ ਜਿਹੜੀ ਕਮਿਊਨਿਟੀ ਰਹਿੰਦੀ ਹੈ, ਬੰਗਾਲੀ ਨੇ, ਗੁਜਰਾਤੀ ਨੇ, ਮਰਾਠੀ ਨੇ, ਮਨੀਪੁਰੀਏ ਨੇ, ਜਿਹੜੇ ਪੰਜਾਬੀ ਨੇ, ਤੁਸੀਂ ਉਹਨਾਂ ਦੀ ਇੱਜ਼ਤ ਕਰੋ, ਉਹਨਾਂ ਨੂੰ ਪੁੱਛੋ, ਉਹਨਾਂ ਦੇ ਜਿਹੜੇ ਰਿਵਾਜ ਨੇ ਉਹਦੇ ਹਿਸਾਬ ਦੇ ਨਾਲ ਮਤਲਬ ਕਾਮਨ ਇੱਕ ਐਕਟ ਬਣਾ ਦਿਓ, ਉਹਦੇ ਹਿਸਾਬ ਨਾਲ ਉਹਨਾਂ ਨੂੰ ਥੋੜ੍ਹਾ ਜਿਹਾ ਸੁਚੇਤ ਵੀ ਕਰੋ। ਉਹ ਕੁਛ ਨਹੀਂ ਹੈ, ਬਸ ਇਹ ਹੈ ਕਿ ਹਮਨੇ ਬੋਲਾ ਥਾ, ਹਮਨੇ ਲਾਗੂ ਕਰ ਦਿਆ ਏਜੰਡਾ। ਮਤਲਬ ਏਜੰਡੇ ਨਾਲ ਇਕੱਲੇ ਨਾਲ ਗੱਲ ਨਹੀਂ ਬਣਦੀ।
ਹੂੰ
ਪਰ ਮੁਲਕ
ਬਿਲਕੁਲ ਡਾਕਟਰ ਸਾਹਿਬ, ਜਿੱਦਾਂ ਤੁਸੀਂ ਕਹਿ ਰਹੇ ਹੋ ਕਿ ਹਰ ਗੱਲ ਉੱਤੇ ਸਿਆਸਤ, ਤੇ ਜਦੋਂ ਕੇਂਦਰ ਸਰਕਾਰ ਜਦੋਂ ਚੁਣਨ ਤੋਂ ਬਾਅਦ ਤਾਂ ਉਹ ਹਰੇਕ ਨਾਗਰਿਕ ਦੀ ਉਸ ਉਹਦੇ ਲਈ ਤਾਂ ਹਰ ਨਾਗਰਿਕ ਸੇਮ ਹੈ, ਹਰ ਮਸਲਾ ਉਹਨਾਂ ਲਈ ਹੈ, ਭਾਰਤੀਆਂ ਲਈ ਹੈ, ਸਰਕਾਰ ਲਈ ਹੈ। ਖੈਰ ਇੰਨੀ ਰਾਜਨੀਤੀ ਵੀ ਨਹੀਂ ਹੋਣੀ ਚਾਹੀਦੀ। ਖੈਰ ਇੱਕ ਰਾਸ਼ਟਰਿਕ ਚੋਣ ਦੇ ਮਾਮਲੇ ਉੱਤੇ ਪ੍ਰਧਾਨ ਮੰਤਰੀ ਖੁਦ ਇਹ ਗੱਲ ਕਹਿ ਰਹੇ ਨੇ ਕਿ ਹਰ ਮਹਾਜ਼ ਚੋਣ ਨਾਲ ਜੁੜਿਆ, ਤੇ ਅਜਿਹੇ ਦੇ ਵਿੱਚ ਦੇਸ਼ ਨੂੰ ਇੱਕ ਲੋੜ ਵੀ ਹੈ, ਉਹਨਾਂ ਦੀ ਉਹਨਾਂ ਖੁਦ ਆਪਣੀ ਇੱਛਾ ਵੀ ਜ਼ਾਹਰ ਕੀਤੀ ਹੈ ਕਿ ਇੱਕ ਰਾਸ਼ਟਰ ਇੱਕ ਚੋਣ। ਹਾਲਾਂਕਿ ਇਹਦੇ ਉੱਤੇ ਐਕਸਰਸਾਈਜ਼ ਪਿਛਲੇ ਪੀਰੀਅਡ ਦੇ ਵਿੱਚ ਵੱਡੇ ਪੱਧਰ ਤੇ ਹੋ ਚੁੱਕੀ ਹੈ, ਇੱਕ ਹਾਈ ਪਾਵਰ ਕਮੇਟੀ ਵੀ ਬਣੀ। ਜਿਵੇਂ ਡਾਕਟਰ ਸਾਹਿਬ ਤੁਸੀਂ ਦੱਸ ਰਹੇ ਹੋ ਕਿ ਬੜੀ ਵੱਡੀ ਹਿੰਦੁਸਤਾਨ ਦੇ ਵਿੱਚ ਭਿੰਨਤਾ ਹੈ, ਅਜਿਹੇ ਮਾਹੌਲ ਦੇ ਵਿੱਚ ਇੱਕ ਰਾਸ਼ਟਰ ਇੱਕ ਚੋਣ ਜੇਕਰ ਸਿਰੇ ਹੀ ਨਹੀਂ ਚੜ੍ਹਨੀ, ਕਈ ਤਰ੍ਹਾਂ ਦੀਆਂ ਚੁਣੌਤੀਆਂ ਨੇ, ਫਿਰ ਅਜਿਹੀ ਐਕਸਰਸਾਈਜ਼ ਇਹਦੇ ਉੱਤੇ ਲੋਕਾਂ ਦੇ ਵਿੱਚ ਗੱਲ ਲੈ ਕੇ ਜਾਣੀ, ਅੱਗੇ ਵਧਾਉਣੀ, ਇਹਨੂੰ ਆਪਾਂ ਕਿਵੇਂ ਦੇਖਦੇ ਹਾਂ, ਕਿਵੇਂ ਸਮਝਦੇ ਹਾਂ?
ਦੇਖੋ, ਦੋ ਤਿੰਨ ਗੱਲਾਂ ਦੇ ਫਾਇਦੇ ਵੀ ਨੇ ਪਿੰਡ ਸਾਹਿਬ।
ਜੀ।
ਇੱਕ ਵਾਰ ਇਲੈਕਸ਼ਨ ਹੋ ਜੂ, ਟਾਈਮ ਘੱਟ ਖਰਚ ਹੋਊਗਾ, ਵੈਸੇ ਵੀ ਖਰਚਾ ਘੱਟ ਹੋਊਗਾ, ਅੱਛੀ ਗੱਲ ਹੈ, ਕੋਈ ਮਾੜੀ ਗੱਲ ਨਹੀਂ ਹੈ ਆਪਣੇ ਆਪ ਦੇ ਵਿੱਚ।
ਹੂੰ ਹੂੰ ਹਾਲਾਂਕਿ ਸ਼ੁਰੂਆਤ ਤੇ ਸ਼ੁਰੂਆਤ ਦੇ ਵਿੱਚ ਤਾਂ ਚੋਣ ਆਮ ਤੌਰ ਤੇ ਸੇਮ ਹੀ ਸੀ ਸਾਰੀਆਂ, ਲੋਕ ਸਭਾ, ਵਿਧਾਨ ਸਭਾ।
ਇਸ ਤਰ੍ਹਾਂ ਪਹਿਲਾਂ ਹਾਂਜੀ ਬਿਲਕੁਲ ਹੁੰਦੀਆਂ ਰਹੀਆਂ ਨੇ ਪਹਿਲਾਂ। ਮਤਲਬ ਇਹ ਪਰ ਇਹ ਵੀ ਇਹਨੂੰ ਆਪਣੀ ਹੀ ਪ੍ਰਾਪਤੀ ਬਣਾਉਣਾ, ਤੁਸੀਂ ਸਾਰੀਆਂ ਪਾਰਟੀਆਂ ਦੀ ਰਾਏ ਲੈ ਲਓ, ਸਾਰੀਆਂ ਸਟੇਟ ਦੀ ਰਾਏ ਲੈ ਲਓ, ਕਿਤੇ ਨਾ ਕਿਤੇ ਕੋਈ ਪ੍ਰੋਬਲਮਸ।
ਹੂੰ ਜੀ ਜੀ ਜੀ।
ਅੱਛਾ, ਸਾਡਾ ਇਨਸਟੇਬਲ ਪੋਲੀਟੀਕਲ ਸਿਸਟਮ ਹੈ, ਆਂਢ ਗੁਆਂਢ ਦੇ ਵਿੱਚ ਸਾਡੇ ਇਨਸਟੇਬਿਲਿਟੀ ਸਾਨੂੰ ਨਜ਼ਰ ਆ ਰਹੀ ਹੈ। ਸ਼੍ਰੀਲੰਕਾ 'ਚ ਜੋ ਕੁਝ ਹੋਇਆ, ਬੰਗਲਾਦੇਸ਼ 'ਚ ਜੋ ਕੁਝ ਹੋਇਆ, ਪਾਕਿਸਤਾਨ 'ਚ ਜੋ ਕੁਝ ਹੋਇਆ, ਅਸੀਂ ਵੀ ਕੋਈ ਬਹੁਤ ਸਟੇਬਲ ਨਹੀਂ ਹਾਂ।
ਇਹ ਆਈਡੀਆ ਮਾੜਾ ਨਹੀਂ ਹੈ, ਪਰ ਇਹ ਵੀ ਸਾਡੀ ਇੱਕ ਸਟੇਟ ਦੇ ਵਿੱਚ ਕੁਛ ਹੋ ਰਿਹਾ, ਦੂਜੀ 'ਚ ਕੁਛ ਹੋ ਰਿਹਾ, ਤੀਜੀ 'ਚ ਕੁਛ ਹੋ ਰਿਹਾ, ਸਿਵਲ ਵਾਰ ਵਰਗੀਆਂ ਸਿਚੁਏਸ਼ਨ ਬਣਦੀਆਂ ਜਾ ਰਹੀਆਂ ਨੇ। ਤੁਸੀਂ ਉਹ 'ਚ ਇਲੈਕਸ਼ਨ ਨੂੰ ਸਿਰਫ ਜ਼ਿੱਦ ਕਰਕੇ ਇੰਪੋਜ਼ ਕਰੋ, ਇਹ ਕੋਈ ਗੱਲ ਨਹੀਂ। ਮੰਨ ਲਓ ਕਿਤੇ ਕੋਈ ਥਾਂ ਥਾਂ ਤੇ ਤੁਸੀਂ ਐਮ ਐਲ ਏ ਖਰੀਦ ਕੇ ਸਿੱਟ ਦਿੰਦੇ ਹੋ, ਸਰਕਾਰਾਂ ਦੂਜਿਆਂ ਦੀਆਂ ਖੋਹ ਲੈਂਦੇ ਹੋ ਉਹਨਾਂ ਕੋਲ, ਇਹ ਕਾਮਨ ਹੈ ਇਹ ਗੱਲ। ਮਤਲਬ ਵਿੱਚ ਤੁਸੀਂ ਫਿਰ ਕੀ ਉੱਥੇ ਇਲੈਕਸ਼ਨ ਕਰਾਓਗੇ?
ਹੂੰ ਹੂੰ
ਐਂਟੀ ਡਿਫੈਕਸ਼ਨ ਲਾਅ ਦੀ ਬਜਾਏ ਹੁਣ ਮਤਲਬ ਪੂਰੀ ਦੀ ਪੂਰੀਆਂ ਪਾਰਟੀਆਂ ਦੀਆਂ ਪਾਰਟੀਆਂ ਮਤਲਬ ਡਿਫੈਕਟ ਕਰਨ ਲੱਗੀਆਂ ਨੇ, ਐਮ ਐਲ ਏ ਲਿਜਾ ਕੇ ਹੋਟਲਾਂ 'ਚ ਬੰਦ ਕਰ ਲਏ ਜਾਂਦੇ ਨੇ।
ਹੂੰ
ਮਤਲਬ ਦੇਖੋ ਇਹ ਮਸਲੇ ਨੇ ਜਿਹੜੇ ਸਾਡੇ ਗਰਾਊਂਡ ਲੈਵਲ ਦੇ, ਇਹਨਾਂ ਨੂੰ ਐਡਰੈਸ ਕਰਨ ਦੀ ਬਜਾਏ ਇਕੱਲਾ ਤੁਸੀਂ ਵੀ ਕਾਨੂੰਨ ਬਣਾ ਦਾਂਗੇ ਅਸੀਂ, ਉਹਦੇ ਨਾਲ ਠੀਕ ਹੋ ਜਾਊਗਾ ਸਭ ਕੁਝ, ਮਤਲਬ ਇਹ ਨਹੀਂ ਹੁੰਦਾ।
ਹੂੰ
ਮੇਰਾ ਖਿਆਲ ਇਹ ਹੈ ਵੀ ਵਾਈਡਰ ਕੰਸਲਟੇਸ਼ਨ ਕਰਕੇ ਕਿ ਦੇਸ਼ ਦੇ ਹਿੱਤ ਦੇ ਵਿੱਚ ਕਿਹੜੀ ਗੱਲ ਹੈ। ਇੱਕ ਤਾਂ ਦੇਸ਼ ਆਪਣੇ ਆਪ ਨੂੰ ਇਹ ਸਮਝਣ ਲੱਗ ਜਾਂਦੇ ਨੇ ਕਿ ਜੋ ਕਹਿ ਦਿੱਤਾ ਉਹ ਦੇਸ਼ ਨੇ ਕਹਿ ਦਿੱਤਾ ਜੀ, ਮਤਲਬ ਸੋ ਇਹ ਪ੍ਰੋਪੇਗੈਂਡਾ ਜ਼ਿਆਦਾ ਹੈ, ਗਰਾਊਂਡ ਰਿਐਲਿਟੀ ਤੇ ਉਹ ਗੱਲ ਉਹਦੀ ਹੈ ਨਹੀਂ ਹੈ।
ਹੂੰ ਖੈਰ ਜੀ, ਕੀ ਆਪਾਂ ਜਦੋਂ ਵੀਹ ਸੌ ਸੰਤਾਲੀ ਨੂੰ ਪ੍ਰਧਾਨ ਮੰਤਰੀ ਮੋਦੀ ਸਾਹਿਬ ਆਪਣੇ ਪਿਛਲੇ ਪੀਰੀਅਡ ਦੇ ਵਿੱਚ ਵੀ ਇਹਨਾਂ ਨੇ ਗੱਲ ਕਹੀ ਸੀ ਤੇ ਅੱਜ ਉਹਨਾਂ ਨੇ ਬਕਾਇਦਾ ਇੱਕ ਕੌਮੀ ਜਸ਼ਨ ਦੇ ਵਿੱਚ ਵੀ ਗੱਲ ਬਾਰੀ ਦੇਸ਼ ਵਾਸੀਆਂ ਨਾਲ ਸਾਂਝੀ ਕੀਤੀ ਕਿ ਅਸੀਂ ਤੀਜੀ ਜਿਹੜੀ ਅਰਥ ਵਿਵਸਥਾ ਦੇ ਵਿੱਚ ਵੀਹ ਸੌ ਸੰਤਾਲੀ ਨੂੰ ਜੁੜਨ ਵਾਲੇ ਆ, ਇਹਦੇ ਨਾਲ ਕਿਵੇਂ ਲੱਗਦਾ ਹੈ ਕਿ ਇਹ ਇਹਦੇ ਵਿੱਚ ਸੱਚਾਈ ਕਿੰਨੀ, ਮਤਲਬ ਆਪਾਂ ਜੇ ਓਵਰਆਲ ਦੇਖੀਏ?
ਹਿੰਦੂ ਸਾਹਿਬ, ਉਹਦੇ 'ਚ ਗੱਲ ਪਤਾ ਕੀ ਹੈ, ਜਿਹੜੀ ਅਰਥ ਵਿਵਸਥਾ ਦੀਆਂ ਗੱਲਾਂ ਕਰੀਆਂ ਜਾਂਦੀਆਂ ਨੇ ਜਾਂ ਹੋਰ, ਇਹ ਕਈ ਵਾਰੀ ਨਾ ਬੜੀ ਹਾਸੋਹੀਣੀ ਲੱਗਦੀ ਹੈ ਗੱਲ। ਸਾਡੇ ਅਵਸਥਾ ਵੱਡੀ ਇਸ ਕਰਕੇ ਲੱਗ ਰਹੀ ਹੈ ਕਿਉਂਕਿ ਆਬਾਦੀ ਜ਼ਿਆਦਾ, ਕੰਜ਼ਿਊਮਰ ਜ਼ਿਆਦਾ ਨੇ।
ਹੂੰ ਜੀ।
ਅਰਥ ਵਿਵਸਥਾ ਨੂੰ ਜਿਹੜੇ ਮਿਣਨ ਦੇ ਮੀਟਰ ਨੇ ਨਾ, ਉਹ ਵੀ ਅਰਥ ਸ਼ਾਸਤਰੀਆਂ ਨੇ ਉਹੋ ਜਿਹੇ ਬਣਾ ਕੇ ਰੱਖ ਲਏ ਨੇ, ਇਹਨਾਂ ਨੇ ਖੁਦ ਵੀ ਬਣਾ ਕੇ ਰੱਖ ਲਏ। ਤੁਸੀਂ ਪਾਪੂਲੇਸ਼ਨ ਨੂੰ ਡੈਮੋਗ੍ਰਾਫਿਕ ਡਿਵੀਡੈਂਡ ਕਹੀ ਜਾਂਦੇ ਨੇ, ਮਤਲਬ ਇੱਕ ਸੌ ਚਾਲੀ ਕਰੋੜ ਹੈ ਜਿਹੜਾ, ਉਹ ਕਿਸ ਟਾਈਪ ਦੇ ਬੰਦੇ ਨੇ, ਕਿਸ ਟਾਈਪ ਦੇ ਤੁਸੀਂ ਉਹਨਾਂ ਨੂੰ ਬਣਾ ਰਹੇ ਹੋ, ਇਹਦੇ ਤੇ ਡਿਪੈਂਡ ਕਰਦਾ ਕਿ ਤੁਸੀਂ ਪ੍ਰੋਡਕਸ਼ਨ ਕਰ ਰਹੇ ਹੋ, ਕੰਜ਼ੰਪਸ਼ਨ ਕਰ ਰਹੇ ਹੋ, ਕਿਸ ਚੀਜ਼ ਤੋਂ ਕਿੱਥੋਂ ਮਿਣ ਰਹੇ ਹੋ ਤੁਸੀਂ।
ਹੂੰ
ਕਿਵੇਂ ਜੀ ਡੀ ਪੀ ਮਿਣੀ ਜਾਂਦੀ ਹੈ? ਮਤਲਬ ਇੱਕ ਮੁਹੱਲੇ 'ਚ ਇੱਕ ਕਰੋੜਪਤੀ ਰਹਿੰਦਾ, ਬਾਕੀ ਚਾਹੇ ਭਿਖਾਰੀ ਨੇ, ਤਾਂ ਉਹਨੂੰ ਅਸੀਂ ਰਿਜ਼ਰਵਾਂ ਦੇ ਕੇ ਮਤਲਬ ਸਾਰਿਆਂ ਦਾ ਪਰ ਕੈਪੀਟਾ ਇਨਕਮ ਕੱਢ ਲਈਏ, ਇਹ ਕੋਈ ਇਹ ਕੋਈ ਲੌਜਿਕ ਥੋੜ੍ਹਾ ਬਣਦੀ ਇਸ ਗੱਲ ਦੀ। ਸਾਡੇ ਗਰੀਬ ਨੇ ਲੋਕ, ਗਰੀਬ ਮੁਲਕ ਹੈ, ਅਸੀਂ ਪ੍ਰੋਡਕਸ਼ਨ ਹੈ ਜਿਹੜੀ ਮਤਲਬ ਉਹਦੇ 'ਚ ਅਸੀਂ ਸਫੀਸ਼ੀਐਂਟ ਨਹੀਂ ਹੋ ਰਹੇ, ਗੱਲੀਂ ਬਾਤੀਂ ਮਤਲਬ ਜੋ ਮਰਜ਼ੀ ਕਰੀ ਜਾਓ। ਸਾਡੇ ਲੋਕਾਂ ਦੀਆਂ ਸਕਿੱਲਸ ਕੀ ਨੇ, ਸਾਡੀ ਅਨੁਸ਼ਾਸਿਤ ਨਹੀਂ ਹੈ ਪਾਪੂਲੇਸ਼ਨ। ਹੁਣ ਚਾਈਨਾ ਦੇ ਮੁਕਾਬਲੇ ਸਾਡੀ ਪਾਪੂਲੇਸ਼ਨ ਦੀ ਤੁਸੀਂ ਦੇਖੋ ਨਾ, ਸਾਡੇ ਤਾਂ ਇਨਡਿਸਪਲਿਨ ਹੀ ਬਹੁਤ ਹੈ, ਸਾਡੇ ਤਾਂ ਜਿਹੜੀ ਸਿਆਸੀ ਜਮਾਤ ਹੈ ਉਹਦੇ 'ਚ ਇਨਡਿਸਪਲਿਨ ਦੀ ਕੋਈ ਘਾਟ ਨਹੀਂ ਹੈ। ਆਮ ਸਿਟੀਜ਼ਨ ਸਾਡੇ ਪਿੰਡਾਂ 'ਚ ਵੀ ਜਾਓਗੇ, ਇੱਕ ਇੱਕ ਬੰਦਾ ਕਮਾਉਣ ਵਾਲਾ, ਛੇ ਛੇ ਜੀ ਸੱਤ ਸੱਤ ਅੱਠ ਅੱਠ ਖਾਣ ਵਾਲੇ ਨੇ, ਮਤਲਬ ਪ੍ਰੋਡਕਟਿਵ ਪਾਪੂਲੇਸ਼ਨ ਨਹੀਂ ਹੈ ਸਾਡੀ।
ਹੂੰ
ਸੋ ਇਹਨਾਂ ਨੂੰ ਉਹਨੂੰ ਇਕੋਨੋਮੀ ਨੂੰ ਉਹ ਮੀਟਰ ਲਾ ਕੇ ਵੱਡੇ ਵੱਡੇ ਮਤਲਬ ਇੱਧਰੋਂ ਉੱਧਰੋਂ ਅੱਜ ਕੱਲ੍ਹ ਆ ਗਏ ਨੇ ਕੰਪਿਊਟਰ ਤੇ, ਅਸੀਂ ਵੀ ਉਹ ਕੱਢ ਦਿੰਦੇ ਹਾਂ, ਮਤਲਬ ਪਸ਼ੂ ਗਿਣਨ ਦੀ ਬਜਾਏ ਉਹਨਾਂ ਦੀਆਂ ਲੱਤਾਂ ਗਿਣ ਕੇ ਚਾਰ ਨਾਲ ਤਕਸੀਮ ਕਰਨ ਵਾਲੇ ਯੰਤਰ ਨੇ ਸਾਰੇ।
ਹੂੰ।
ਸੋ ਉਹਦੇ 'ਚ ਐਵੇਂ ਗੱਲਾਂ ਨੇ,
ਹੂੰ
ਇਹਨਾਂ ਗੱਲਾਂ 'ਚ ਕੁਛ ਨਹੀਂ ਨਿਕਲਣਾ। ਮੁਲਕ ਗਰੀਬ ਹੋ ਰਿਹਾ, ਆਪੇ ਹੀ ਕਹਿ ਰਹੇ ਨੇ ਕਿ ਅੱਸੀ ਕਰੋੜ ਨੂੰ ਤਾਂ ਮਤਲਬ ਮੁਫਤ ਰਾਸ਼ਨ ਦਿੱਤਾ ਜਾ ਰਿਹਾ, ਵੈਸੇ ਅਸੀਂ ਵਰਲਡ ਦੀ ਤੀਜੀ ਇਕੋਨੋਮੀ ਬਣ ਜਾਣਾ ਕਿਸ ਤਰੀਕੇ ਨਾਲ?
ਹੂੰ
ਸੋ ਇਹ
ਹੂੰ ਆਹ ਦੋ ਗੱਲਾਂ ਆਪਸ ਵਿੱਚ ਉਹਨਾਂ ਦਾ ਭੇੜ ਵੀ ਹੈ।
ਕੰਟਰਾਡਿਕਟਰੀ ਗੱਲਾਂ ਨੇ ਨਾ ਇਹ ਸਾਰੀਆਂ ਸਾਰੀਆਂ।
ਜੀ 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 ਬਿਲਕੁਲ। ਜੇਕਰ ਦੇਖੀਏ ਤਾਂ ਉਹਨਾਂ ਨੇ ਕੌਮਾਂਤਰੀ ਜਿਹੜੀ ਅੱਜ ਗੱਲ ਉਭਾਰੀ ਹੈ, ਕਹਿਣ ਦਾ ਭਾਵ ਕਿ ਕੌਮੀ ਦਿਹਾੜੇ ਉੱਤੇ, ਉਹ ਹੈ ਮਤਲਬ ਬੰਗਲਾਦੇਸ਼ ਦੀ, ਜਿੱਥੇ ਪਿਛਲੇ ਸਮੇਂ ਇੱਕ ਵੱਡਾ ਜਿਹੜਾ ਰਾਜ ਉੱਥੋਂ ਦਾ ਤਖਤ ਪਲਟ ਹੋਇਆ। ਉੱਥੋਂ ਦੇ ਜਿਹੜੇ ਸਾਬਕਾ ਪ੍ਰਧਾਨ ਮੰਤਰੀ ਇਸ ਵੇਲੇ ਭਾਰਤ ਦੇ ਵਿੱਚ ਹੀ ਨੇ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਆਸ ਹੈ ਕਿ ਉੱਥੇ ਹਾਲਾਤ ਜਲਦੀ ਨਾਰਮਲ ਬਣਨਗੇ, ਉਹਨਾਂ ਨੇ ਇੱਕ ਆਸ ਪ੍ਰਗਟਾਈ ਹੈ। ਖੈਰ, ਜਿਵੇਂ ਕਿ ਪਹਿਲਾਂ ਬੜੇ ਅੱਛੇ ਸੰਬੰਧ ਸਨ ਦੋਨਾਂ ਮੁਲਕਾਂ ਦੇ ਵਿੱਚ, ਬੰਗਲਾਦੇਸ਼ ਤੇ ਭਾਰਤ ਦੇ ਵਿੱਚ, ਕੋਈ ਉਹਨਾਂ ਨੂੰ ਇਲਮ ਇਸ ਗੱਲ ਦਾ ਹੋਏਗਾ ਕਿ ਉੱਥੇ ਹਾਲਾਤ ਜਲਦੀ ਠੀਕ ਹੋ ਜਾਣਗੇ?
ਦੇਖੋ, ਹਾਲਾਤ ਵੈਸੇ ਸਾਰਿਆਂ ਦੀ ਇੱਛਾ ਹੋਣੇ ਚਾਹੀਦੇ ਨੇ, ਕਿਉਂਕਿ ਲਗਭਗ ਡੇਢ ਕਰੋੜ ਹਿੰਦੂ ਵੀ ਨੇ, ਉਹਨਾਂ ਦੀ ਉੱਥੇ ਉਹਨਾਂ ਦੇ ਖਿਲਾਫ ਵੀ ਇੱਕ ਕਿਸਮ ਦੀ ਲਹਿਰ ਚੱਲ ਰਹੀ ਹੈ।
ਹੂੰ
ਪ੍ਰਧਾਨ ਮੰਤਰੀ ਜੀ ਇਹ ਕਹਿ ਰਹੇ ਨੇ, ਯੋਗੀ ਜੀ ਅੱਜ ਬੋਲ ਰਹੇ ਸੀ ਵੀ ਪਾਕਿਸਤਾਨ ਨੂੰ ਅਸੀਂ ਆਪਣੇ 'ਚ ਮਿਲਾ ਲੈਣਾ, ਤੇ
ਹੂੰ ਜੀ
ਦੋ ਕਿਸਮ ਦੀਆਂ ਗੱਲਾਂ ਪਾਰਟੀ ਚੋਂ ਆ ਰਹੀਆਂ ਨੇ, ਮਤਲਬ ਪਤਾ ਨਹੀਂ ਆਪਸ ਵਿੱਚ ਸਲਾਹ ਨਹੀਂ ਕਰਦੇ ਜਾਂ ਕੀ ਹੈ। ਪਰ ਇਹ ਜ਼ਰੂਰ ਹੈ ਕਿ ਉਹ ਇੰਡੀਆ ਲਈ ਬੜੀ ਵੱਡੀ ਸੈਟਬੈਕ ਹੈ।
ਹੂੰ
ਉੱਥੇ ਉਹ ਸ਼ੇਖ ਹਸੀਨਾ ਦੀ ਵੀ ਸਟੇਟਮੈਂਟ ਆ ਗਈ ਹੈ, ਅਮਰੀਕਾ ਦਾ ਆਪਰੇਸ਼ਨ ਹੈ ਉਹ, ਉਹਨਾਂ ਨੇ ਮਤਲਬ ਕਿਉਂਕਿ ਭਾਰਤ ਪੱਖੀ ਜਿਹੜਾ ਵੀ ਉੱਥੇ ਸੀਗੇ ਉਹਨਾਂ ਦੇ ਵਿਰੋਧ ਦੇ ਵਿੱਚ ਉਹਨਾਂ ਨੇ ਉਠਾ ਲਿਆ। ਇਹਨਾਂ ਦਾ ਵੀ ਨਕਸ਼ਾ ਇਹੀ ਬਣਦਾ ਸੀ। ਉਹ ਇੱਕ ਕਿਸਮ ਦੇ ਨਾਲ ਭਾਰਤ ਦੇ ਜਿਹੜੇ ਫਰੈਂਡਸ ਦੇ ਖੇਮੇ ਦੇ ਵਿੱਚੋਂ ਮੁਲਕ ਪਾਸੇ ਚਲਿਆ ਗਿਆ। ਤੇ ਬੇਸ਼ੱਕ ਉਹਨਾਂ ਨੇ ਬਣਾਇਆ ਜਿਹੜਾ ਅਰਥ ਸ਼ਾਸਤਰੀ ਹੈ ਬੜਾ ਵੱਡਾ ਆਪਣੇ ਮੁਹੰਮਦ ਯੂਨਸ, ਨੋਬਲ ਲੌਰੀਏਟ ਵੀ ਹੈ, ਪਰ ਸਟੇਬਿਲਿਟੀ ਅਜੇ ਨਹੀਂ ਆ ਰਹੀ, ਉਹਦੀਆਂ ਅਪੀਲਾਂ ਦਾ ਵੀ ਅਸਰ ਨਹੀਂ ਹੋ ਰਿਹਾ ਆਪਣੇ ਆਪ ਦੇ ਵਿੱਚ। ਅਜੇ ਵੀ ਉੱਥੇ ਜਿਹੜੇ ਅਫੀਸ਼ੀਅਲ ਨੇ ਇਹਨਾਂ ਦੇ ਹੱਕ ਵਾਲੇ ਸ਼ੇਖ ਹਸੀਨਾ ਦੇ, ਉਹਨਾਂ ਨੂੰ ਮਤਲਬ ਰਿਜ਼ਾਈਨ ਕਰਨ ਲਈ ਮਜਬੂਰ ਕੀਤਾ ਜਾ ਰਿਹਾ, ਰਿਜ਼ਾਈਨ ਕਰ ਰਹੇ ਨੇ।
ਹੂੰ
ਪਰ ਹਿੰਦੂਆਂ ਲਈ ਵੀ ਅਪੀਲਾਂ ਉਹਨਾਂ ਨੇ ਜ਼ਰੂਰ ਗੌਰਮੈਂਟ ਨੇ ਕਰੀਆਂ ਨੇ। ਜੇ ਅਪੀਲਾਂ ਕਰੀਆਂ ਨੇ ਦਾ ਮਤਲਬ ਇਹ ਹੈ ਵੀ ਉੱਥੇ ਗਰਾਊਂਡ ਪੱਧਰ ਦੇ ਉੱਪਰ ਐਂਟੀ ਹਿੰਦੂ ਵੀ ਲਹਿਰ ਚੱਲ ਰਹੀ ਹੈਗੀ ਹੈ। ਤੋ ਉਹਦੇ 'ਚ ਹੁਣ ਗੱਲ ਇਹ ਵੀ ਇੰਡੀਆ ਜ਼ਿਆਦਾ ਕੁਝ ਨਹੀਂ ਕਰ ਸਕਦਾ, ਇੱਕ ਡਿਫੈਂਸਿਵ ਉਹਦੇ ਵਿੱਚ ਹੀ ਨੇ।
ਹੂੰ
ਕਿਸੇ ਹੱਦ ਤੱਕ ਜਿਹੜੀ ਅਸੀਂ ਪਾਲਿਸੀ ਫੋਲੋ ਕਰ ਰਹੇ ਹਾਂ, ਜਿਹੜੀ ਮਤਲਬ ਅਸੀਂ ਇੱਥੇ ਮਿਨੋਰਟੀਜ਼ ਨੂੰ ਕੁੱਟਦੇ ਹਾਂ ਤੇ ਜਿੱਥੇ ਸਾਡੀ ਮਿਨੋਰਟੀ ਹੈ ਉੱਥੇ ਉਹਨਾਂ ਨੂੰ ਕੁੱਟ ਪਊਗੀ, ਕੁਦਰਤੀ ਗੱਲ ਹੈ। ਸੋ ਉਹਦੇ ਰਿਜ਼ਲਟ ਵੀ ਨੇ ਇੱਕ ਕਿਸਮ ਦੇ।
ਹੂੰ
ਪਰ ਇਹ ਹੈ ਕਿ ਉਹਦੇ 'ਚ ਮੇਰਾ ਖਿਆਲ ਹੈ ਇੰਡੀਆ ਡਿਫੈਂਸਿਵ ਹੈ ਤੇ ਲੜਾਈ ਅਸਲ ਵਿੱਚ ਕਬਜ਼ੇ ਦੀ ਜਿਹੜੀ ਰੂਸ ਚੀਨ ਦਾ ਇੱਕ ਪਾਸੇ ਤੇ ਅਮਰੀਕਾ ਦਾ ਇੱਕ ਪਾਸੇ ਉਹ ਚੱਲ ਰਹੀ ਹੈ। ਸ਼ੇਖ ਹਸੀਨਾ ਨੇ ਤਾਂ ਕਹਿ ਹੀ ਦਿੱਤਾ ਕਿ ਮੈਂ ਉਹ ਜਿਹੜੀ ਆਈਲੈਂਡ ਹੈ ਜੇ ਉਹਨਾਂ ਨੂੰ ਦੇ ਦਿੰਦੀ ਤਾਂ ਮਸਲਾ ਨਹੀਂ ਸੀ ਖੜਾ ਹੋਣਾ। ਸੋ ਦੁਨੀਆਂ ਦੇ ਉੱਪਰ ਸਾਧਨਾਂ ਤੇ ਕਬਜ਼ੇ ਦੀ ਲੜਾਈ ਚੱਲ ਰਹੀ ਹੈ।
ਹੂੰ
ਉਹਦੇ 'ਚ ਸਾਡੀ ਪੋਜੀਸ਼ਨ ਹੈ ਜਿਹੜੀ ਉਹ ਮਤਲਬ ਵਿੱਚ ਵਿਚਾਲੇ ਵਾਲੀ ਹੈ।
ਹੂੰ
ਅਸੀਂ ਕੋਈ ਨਾ ਉੱਧਰ ਵੀ ਹਾਂ ਨਾ ਉੱਧਰ ਹਾਂ, ਅਸੀਂ ਅਸੀਂ ਤਾਂ ਮਤਲਬ ਰਿਸੀਵਿੰਗ ਐਂਡ ਤੇ ਹੀ ਹਾਂ ਇੱਕ ਹਿਸਾਬ ਦੇ ਨਾਲ। ਪਰ ਇਹ ਹੈ ਕਿ ਆਮ ਲੋਕਾਂ ਦੇ ਹਿਸਾਬ ਦੇ ਨਾਲ ਹਾਲਾਤ ਜਿੰਨੀ ਠੀਕ ਹੋ ਜਾਵੇ, ਉਹ ਇਹੀ ਅਰਦਾਸ ਕਰਨੀ ਚਾਹੀਦੀ ਹੈ ਸਾਰਿਆਂ ਨੂੰ ਰਲ ਕੇ।
ਹੂੰ ਹੂੰ ਜੀ, ਬਿਲਕੁਲ ਬਿਲਕੁਲ, ਕਿਉਂਕਿ ਜਿਹੜਾ ਸ਼ਾਂਤੀ ਦੇ ਵਿੱਚ ਜਿਹੜੀ ਵਿਕਾਸ ਦੀ ਗੱਲ ਹੋਣੀ ਹੈ, ਉਹਦੇ ਨਾਲ ਕੋਈ ਚੀਜ਼ ਹੋਰ ਰਲ ਨਹੀਂ ਜਾਣੀ। ਖੈਰ, ਸਰਕਾਰਾਂ ਦੀ ਇੱਛਾ ਅਜਿਹੀ ਹੁੰਦੀ ਹੈ, ਪਰੰਤੂ ਕਈ ਵਾਰੀ ਹਾਲਾਤ ਅਜਿਹੇ ਬਣ ਉੱਠਦੇ ਹੈ ਕਿ ਉਸ ਵੇਲੇ ਫਿਰ ਹਕੂਮਤਾਂ ਨੂੰ ਵੀ ਜਿਹੜੇ ਆਪਣੇ ਤਖਤ ਛੱਡ ਕੇ ਭੱਜਣ ਲਈ ਮਜਬੂਰ ਹੋਣਾ ਪੈਂਦਾ ਹੈ। ਖੈਰ ਡਾਕਟਰ ਸਾਹਿਬ, ਤੁਸੀਂ ਅੱਜ ਦੇ ਜਿਹੜੇ ਵੱਖ-ਵੱਖ ਜਿਹੜੇ ਵਿਸ਼ੇ ਸਨ, ਉਹਦੇ ਪਹਿਲੂ ਤੁਸੀਂ ਬੜੇ ਵਿਸਤਾਰ ਨਾਲ ਸਾਂਝੇ ਕੀਤੇ। ਸੋ ਇਹ ਸਨ ਸਾਡੇ ਨਾਲ ਉੱਘੇ ਵਿਸ਼ਵ ਚਿੰਤਕ ਤੇ ਸਿਆਸੀ ਮਾਹਰ ਪ੍ਰੋਫੈਸਰ ਡਾਕਟਰ ਹਰਵਿੰਦਰ ਸਿੰਘ ਭੱਟੀ ਸਾਹਿਬ। ਸੋ ਡਾਕਟਰ ਸਾਹਿਬ, ਤੁਸੀਂ ਚੈਨਲ e-Mission Punjabi ਲਈ ਆਪਣਾ ਵਡਮੁੱਲਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
ਸ਼ੁਕਰੀਆ ਭਿੰਦਰ ਸਾਹਿਬ, ਸਰੋਤਿਆਂ ਦਾ, ਦਰਸ਼ਕਾਂ ਦਾ, ਸਭਨਾਂ ਦਾ ਬਹੁਤ ਬਹੁਤ ਸ਼ੁਕਰੀਆ। Thank you.
E-Mission Punjabi.